ਆਹ ਨਿੱਕੀਆਂ ਨਿੱਕੀਆਂ ਬੱਚੀਆਂ ਤੁਹਾਡੇ ਸਾਹਮਣੇ ਹਨਾ ਗੱਤਕਾ ਖੇਡ ਕੇ ਦਿਖਾਉਣਗੀਆਂ, ਕਮਾਲ। ਇਹ ਸਿੱਖ ਰਹੀਆਂ ਨੇ ਹਜੇ ਬਹੁਤ ਨਿੱਕੇ ਨਿੱਕੇ ਬੱਚੇ। ਉਹ ਦੇਖੋ ਨਿੱਕਾ ਜਿਹਾ ਕਾਕਾ ਖੜਾ ਕਿ ਬਹੁਤ ਪਿਆਰਾ ਕਾਕਾ। ਮਤਲਬ ਨਿੱਕੀਆਂ ਨਿੱਕੀਆਂ ਬੱਚੀਆਂ ਮਤਲਬ ਕਹ ਲਓ ਕਿ ਸੈਲਫ ਡਿਫੈਂਸ ਸਿੱਖ ਰਹੀਆਂ ਨੇ। ਇਹ ਹੈ ਕਿੱਥੇ? ਆਪਾਂ kaur Khalsa ਵਿਰਸਾ ਸੰਭਾਲ ਸੰਸਥਾ ਦੇ ਵਿੱਚ, ਆਪਾਂ ਧਰਮਕੋਟ ਮੋਗੇ ਦੇ ਵਿੱਚ ਆਹ ਗੱਤਕਾ ਖੇਡ ਕੇ ਦਿਖਾਉਣਗੇ। ਮਤਲਬ ਗੱਲ ਇਹ ਆ ਵੀ ਬਹੁਤ ਵਧੀਆ ਇਹਨਾਂ ਦਾ ਕਾਰਜ ਆ। gurbani ਸੰਥਿਆ ਵੀ ਸਾਰੀ ਜਾਣਦੇ ਆ, ਕਰ ਲੈਂਦੇ ਆ, ਸੰਥਿਆ ਕਰ ਲੈਂਦੇ ਆ, gurbani ਵੀ, ਕੀਰਤਨ ਵੀ। ਮਤਲਬ ਉਦੋਂ ਬੱਚਾ ਰਹਿ ਜਾਂਦੀ ਹੈ ਗੱਲ ਵੀ ਡਿਫੈਂਸ ਵਾਲੀ, ਤੇ ਫਿਰ ਉਹ ਤੁਹਾਨੂੰ ਪਤਾ ਹੀ ਆ ਡਿਫੈਂਸ ਦੇ ਵਿੱਚ ਵੀ ਜ਼ਰੂਰੀ ਆ। ਇਸ ਵਕਤ ਮੈਂ ਬਹੁਤ ਵਧੀਆ ਸੰਸਥਾ ਦੇ ਵਿੱਚ, ਇਹ ਪਹਿਲਾਂ ਇਹਨਾਂ ਦੀ ਅਲੱਗ ਤੋਂ ਵੀ ਵੀਡੀਓ ਪਾਵਾਂਗੇ। ਆ ਤੁਸੀਂ ਗੱਤਕਾ ਖੇਡ ਕੇ ਦਿਖਾਉਣਗੇ, ਕਮਰਪ੍ਰੀਤ ਜੀ ਇਹਨਾਂ ਨੂੰ ਗੱਤਕਾ ਸਿਖਾਉਂਦੇ ਆ। ਸ਼ੁਰੂ ਕਰੀਏ ਜੀ? ਲਓ ਵੀ ਵਧਾਈਆਂ ਤੇ ਸ਼ੁਰੂ ਕਰੋ ਫਿਰ, ਕੰਮ ਚਲਾਓ ਕੰਮ, ਦੇਖੀਏ ਵੀ। ਕੋਈ ਮਿਊਜ਼ਿਕ ਨਹੀਂ, ਕੁਛ ਨਹੀਂ ਹੈ ਨਾ। ਦੇਖੋ ਵੀ ਆਪਦੇ ਆਪ ਹੀ ਸਟੈਮਨਾ ਬਹੁਤ ਆ। ਦੇਖੋ ਲੈ ਗਰਮੀ ਦੇ ਵਿੱਚ ਆ ਤੇ ਕੱਲੇ ਕੱਲੇ ਬੱਚੇ ਦਾ ਸਟੈਮਨਾ ਪੂਰਾ ਵਾ ਇਹਨਾਂ ਦਾ। ਬਾਕੀ ਤੁਹਾਨੂੰ ਮੇਰੇ ਦੱਸਣ ਦੀ ਲੋੜ ਨਹੀਂ ਪੈਣੀ ਤੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਵਾ। ਲਓ ਜੀ, ਤੇ ਨਾਲ ਦੀ ਨਾਲ ਇਹ ਨਾਲ ਦੀ ਨਾਲ ਤੁਸੀਂ ਮਾੜਾ ਜਿਹਾ ਸ਼ਸਤਰਾਂ ਦਾ ਜਾਣਕਾਰੀ ਦਿੰਦੇ ਰਹੋ ਵੀ ਕਿਹੜਾ ਕਿਹੜਾ ਸ਼ਸਤਰ ਕਿਹੜੀ ਆ। ਜਿਵੇਂ ਆਹ ਕੀ ਆ? ਇਹ ਚੱਕਰ ਆ, ਲਾ ਲਿਓ ਮੈਕ ਤੁਸੀਂ।
ਹਾਂਜੀ
ਇਹ ਚੱਕਰ ਆ ਗਿਆ। ਲੈ ਇਹ ਹੈਗਾ ਵੀ ਦੁਸ਼ਮਣ ਨੂੰ ਦੂਰ ਰੱਖਣ ਦੇ ਲਈ।
ਹਾਂਜੀ, ਇਹ ਤੀਰਾਂ ਦੀ ਵਾਸ਼ੜ ਰੋਕਣ ਲਈ ਸੀ ਇਹ ਜਿਹੜੇ।
ਅੱਛਾ, ਤੀਰਾਂ ਦੀ ਵਾਛੜ ਰੋਕਣ ਦੇ ਲਈ ਆ ਹੁੰਦੇ ਸੀ, ਵਰਤੇ ਜਾਂਦੇ ਸੀ। ਇਹ ਪੁਰਾਤਨ ਆ ਹਨਾ, ਜਿਹੜੇ ਆਪਣੇ ਹਥਿਆਰ ਉਸ ਸਮੇਂ ਪੁਰਾਣੇ ਜ਼ਮਾਨੇ 'ਚ ਸੀਗੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹੂੰ, ਦੇਖੋ ਵੀ ਦੇਖੋ, ਇਹ ਬਹੁਤ ਵੱਡੀ।
ਚਲੋ ਕਰੋ ਸ਼ੁਰੂ।
ਹਾਂਜੀ, ਅਗਲੇ ਇਹ ਸਿੱਖ ਰਹੇ ਆ, ਮਤਲਬ ਪ੍ਰੈਕਟਿਸ ਚੱਲ ਰਹੀ ਹੈ ਇਹਨਾਂ ਦੀ। ਲੈ
ਹਾਂਜੀ, ਅੱਗੇ।
ਵਾਹ ਜੀ ਵਾਹ, ਕਮਾਲ।
ਹਾਂ ਹਾਂ, ਕਿਰਪਾਨ ਢਾਲ।
ਪੰਜਾਂ ਸੱਤਾਂ ਮਿੰਟਾਂ 'ਚ ਤੁਹਾਨੂੰ ਪਤਾ ਲੱਗ ਜਾਣਾ। ਤਕਰੀਬਨ ਉਮਰ ਇਹਨਾਂ ਦੀ ਹੋਊਗੀ ਤਕਰੀਬਨ ਸੱਤਾਂ ਸਾਲਾਂ ਤੋਂ ਛੋਟੇ ਤੋਂ ਛੋਟਾ।
ਹਾਂਜੀ, ਪੰਜਾਂ ਛੇਆਂ ਸਾਲਾਂ ਤੋਂ ਅ, ਕਈ ਬੱਚੇ ਜ਼ਿਆਦਾ ਛੋਟੇ ਆ, ਸੱਤਾਂ ਕੁ ਸਾਲਾਂ ਤੋਂ ਆਮ।
ਹਾਂ, ਪੰਜਾਂ ਛੇਆਂ ਸਾਲਾਂ ਦੇ ਤੋਂ ਲੈ ਕੇ ਤਕਰੀਬਨ ਤੇਰਾਂ ਚੌਦਾਂ ਸਾਲ ਤੱਕ ਦੇ ਮੈਨੂੰ ਦੱਸ ਰਹੇ ਆ ਹਨਾ।
ਹਾਂਜੀ,
ਤੇ ਤੁਸੀਂ ਵੀ ਜੁੜ ਸਕਦੇ ਹੋ ਇਸ ਸੰਸਥਾ ਦੇ ਨਾਲ। ਇਹ ਕੀ ਆ ਗਿਆ?
ਇਹ ਗੋਲਾ ਵਾ, ਗੋਲਾ ਗੋਲਾ।
ਥੋੜਾ ਗੋਲਾ। ਗੋਲਾ ਇਹਦਾ ਕੰਮ ਕੀ ਹੁੰਦਾ ਸੀ?
ਹਾਂਜੀ, ਇਹਦਾ ਕੰਮ ਇਹ ਅ, ਜਿੱਦਾਂ ਆਮ ਸ਼ਸਤਰ ਘੁਮਾਏ ਜਾਂਦੇ ਆ, ਜਿੱਦਾਂ ਅ, ਕਿਰਪਾਨ ਤਾਂ ਹੁੰਦੀ ਅਗਲੇ ਨੂੰ ਮਾਰਨ ਵਾਸਤੇ, ਇਹ ਇਹ ਦੂਰੀ ਬਣਾਉਣ ਵਾਸਤੇ ਆ।
ਹਾਂ ਹਾਂ, ਇਹ ਕਹਿੰਦਾ ਡਿਫੈਂਸ ਤੋਂ ਅੱਗੇ ਗਾਂਹ ਦੇ ਮਾਰਨ ਨੂੰ ਵੀ ਹੋ ਸਕਦਾ ਨਾ ਇਹ। ਹੂੰ ਜੀ ਜੀ, ਦੂਰੀ ਬਣਾ ਕੇ ਜਿਵੇਂ ਚੱਕਰ ਤੋੜਨਾ।
ਹਾਂਜੀ,
ਹੂੰ, ਸਹੀ ਆ, ਸਹੀ ਆ, ਸਹੀ ਆ। ਆ ਰਿਹਾ ਗੋਪੀ ਵੀਰੇ ਸਹੀ? ਦੇਖੋ ਕਿਰਾ ਇਹ ਅਸਲ 'ਚ ਨਿਰੋਲ ਗੱਤਕਾ ਇਹ ਆ ਹਨਾ, ਕੋਈ ਕਰਤੱਬਬਾਜ਼ੀ ਕਰਨਾ ਕੋਈ ਉਹ ਉਹ ਹੋਰ ਚੀਜ਼ਾਂ ਹੁੰਦੀਆਂ ਅਸਲ 'ਚ ਗੱਤ।
ਬਿਲਕੁਲ ਜੀ ਬਿਲਕੁਲ। ਹਾਂਜੀ, ਨਹੀਂ ਇੱਥੇ ਆਪਾਂ ਨਿਰੋਲ ਗੱਤਕਾ ਹੀ ਸਿਖਾਇਆ ਜਾਂਦਾ ਵਾ, ਉਹੋ ਜਿਹੇ ਸਟੰਟ ਵਗੈਰਾ ਬਿਲਕੁਲ ਨਹੀਂ ਕੀਤੇ ਜਾਂਦੇ।
ਹਾਂ ਜੀ ਜੀ, ਦੇਖੋ ਕਮਾਲ ਦਾ ਹੌਸਲਾ ਬੱਚਿਆਂ ਦਾ।
ਵਾਹ ਜੀ ਵਾਹ, ਕਮਾਲ ਕਮਾਲ।
ਇਹ ਕਿਰਪਾਨ ਢਾਲ ਆ। ਹਾਂਜੀ, ਆ ਆ ਗਿਆ ਖੰਡਾ, ਇਹਦੇ ਬਾਰੇ ਤਾਂ ਦੋ ਧਾਰਾ ਹੁੰਦਾ ਏ ਦੋਵੇਂ ਪਾ।
ਖੰਡਾ ਆ ਗਿਆ, ਲੈ ਦੋ ਧਾਰਾ ਖੰਡਾ। ਕੌਨਫੀਡੈਂਸ ਹੀ ਬਹੁਤ ਆ ਬੱਚਿਆਂ 'ਚ। ਬਾਕੀ ਤਾਂ ਗਰਮੀ ਕਿੰਨੀ ਆ ਹਨਾ, ਫਿਰ ਵੀ ਸਟੈਮਿਨਾ ਵਾਸਤੇ ਇਹਨਾਂ ਦਾ ਖਾਣ ਪੀਣ ਦਾ ਧਿਆਨ ਕੀ ਰੱਖਦੇ ਹੋ ਫਿਰ?
ਹਾਂਜੀ ਵੀਰ ਜੀ, ਜਿਵੇਂ ਪ੍ਰੋਫੈਸ਼ਨਲ ਪਲੇਅਰ ਹੁੰਦੇ ਨਾ, ਇਹ ਇਹ ਚਾਹ ਨਹੀਂ ਪੀ ਸਕਦੇ, ਖੰਡ ਖੰਡ ਨਹੀਂ ਇਹਨਾਂ ਨੂੰ ਦਿੰਦੇ।
ਹੂੰ, ਮਤਲਬ ਜੋ ਨਿੱਕੜ ਸੁੱਕੜ ਜਿਹਾ ਵਾ ਮਾਰਕੀਟ ਵਾਲਾ।
ਤੇ ਹਾਂਜੀ, ਜੰਕ ਫੂਡ ਤਾਂ ਬਿਲਕੁਲ ਹੀ ਨਾ ਹੀ, ਕੁਰਕੁਰੇ ਲੇਸ ਤਾਂ ਖਾਸ ਕਰਕੇ ਉਹ ਨਹੀਂ ਇਹ ਖਾ ਸਕਦੇ, ਬਰਗਰ ਵਗੈਰਾ ਵੀ ਬਿਲਕੁਲ ਨਹੀਂ।
ਜੀ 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 ਬਿਲਕੁਲ, ਚੰਗੇ ਰਹਿਣਗੇ, ਚੰਗੇ ਰਹਿਣਗੇ।
ਇਹ ਆ ਗਈ ਡਾਂਗ ਖੇਡਣੀ।
ਆ ਲੈ,
ਮੈਂ ਕਿਹਾ ਜਾ ਕੇ ਆ ਗਿਆ ਮੈਂ ਫੇਰ ਹੀ ਉਹ ਡਾਂਗ ਕਹਿਣਗੇ ਨਾ।
ਵਾਹ। ਤੇ ਦਮਾਲਾ ਜ਼ਰੂਰੀ ਆ ਸਾਰਿਆਂ ਲਈ ਹੈ ਨਾ।
ਚਲੋ ਚਲੋ। ਹਾਂਜੀ, ਇੱਥੇ
ਹੈਲਮਟ ਦਾ ਕੰਮ ਵੀ ਕਰਦਾ ਖੈਰ ਹੈ, ਹੈਲਮਟ ਇਹ ਵੀ ਜ਼ਰੂਰੀ,
ਬਿਲਕੁਲ ਜੀ ਬਿਲਕੁਲ, ਕਿਉਂਕਿ ਸ਼ਸਤਰਾਂ ਦੀ ਖੇਡ ਆ, ਇਹਦੇ 'ਚ ਸੱਟਾਂ ਥੋੜ੍ਹੀਆਂ ਬਹੁਤੀਆਂ ਲੱਗਦੀਆਂ ਹੀ ਤੇ ਸਿਰ ਦੀ ਜਿਹੜੀ ਸੇਫਟੀ ਉਹ ਸਾਰੀ ਦਸਤਾਰ 'ਤੇ ਹੁੰਦੀ ਹੈ।
ਇਹ ਜ਼ਰੂਰੀ ਆ ਹਨਾ। ਬਾਕੀ ਤਾਂ ਚਲੋ ਪਾਸੇ ਛੋਟ ਸਰ ਜਾਂਦਾ। ਇਹ ਕਿਰਪਾਨ ਆ ਗਈ ਕਿ ਤਲਵਾਰ?
ਹਾਂਜੀ, ਕਿਰਪਾਨ, ਇਹ ਕਿਰਪਾਨ ਤਲਵਾਰ ਇੱਕੋ ਹੀ ਚੀਜ਼ ਹੈ।
ਕਿਰਪਾਨ ਆ ਗਈ। ਜੀ ਜੀ ਜੀ।
ਹਾਂਜੀ, ਅੱਗੇ।
ਅੱਗੇ ਆ ਨਿੱਕਾ ਕਾਕਾ ਵੀ ਕੁਛ ਕਰੂਗਾ।
ਹਾਂਜੀ,
ਹਾਂ, ਇਦੋਂ ਅੱਛਾ ਆ ਗਏ ਵੀ ਲੈ, ਆ ਨਿੱਕੇ ਕਾਕੇ ਕਰਨਗੇ ਹੁਣ।
ਚਲੋ ਦੋਵੇਂ ਜਾਣੇ ਕੀ ਦੂਰ ਹੋ ਕੇ, ਦੂਰ ਹੋ ਕੇ, ਦੂਰ ਹੋ ਕੇ ਇੱਕ ਦੂਜੇ ਤੋਂ
ਹਾਂ, ਇਹ ਸਿਖਲਾਈ ਚੱਲ ਰਹੀ ਆ, ਤੁਸੀਂ ਵੀ ਜੁੜ ਸਕਦੇ ਹੋ ਇਸ ਸੰਸਥਾ ਦੇ ਨਾਲ, gurbani ਕੀਰਤਨ ਸੇ। ਚਲੋ ਚਲੋ, ਕੋਈ ਨਹੀਂ ਕੋਈ ਨਹੀਂ ਪੁੱਤ, ਕੋਈ ਨਹੀਂ ਕੋਈ ਨਹੀਂ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚਲੋ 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 ਚਲੋ।
ਕਰਦੇ ਕਰਦੇ ਸ਼ੁਰੂ।
ਆ ਆ ਆ ਖੁੱਲ ਗਿਆ ਖੁੱਲ ਗਿਆ, ਹੌਲੀ ਹੌਲੀ ਆ, ਵੱਡਾ ਇਹ ਹੈ ਨਾ।
ਹਾਂਜੀ,
ਆ ਦੇਖੋ ਲੈ, ਆਹ ਦੇਖੋ ਲੈ, ਬਹੁਤ ਕਮਾਲ, ਦੇਖੋ ਥੋੜਾ ਕਿੰਨਾ ਵਧੀਆ ਕਰਦੇ ਆ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆਹ ਚੱਲ ਪਿਆ ਚੱਲ ਪਿਆ ਵੀ, ਇਹ ਤੋਂ ਵੀ ਚੱਲ ਪਿਆ। ਨਾਂ ਕੀ ਹੈ ਬੱਚੇ ਦਾ?
ਬ੍ਰਹਮਲੀਨ ਕੌਰ।
ਬ੍ਰਹਮਲੀਨ ਕੌਰ। ਨਾਂ ਬਹੁਤ ਸੋਹਣਾ ਰੱਖਿਆ ਵੀ, ਬ੍ਰਹਮਲੀਨ ਕੌਰ। ਆਹ ਦੇਖ ਲੈ ਲੈ, ਕਿਉਂ ਐਵੇਂ ਮੋਬਾਈਲ ਜਵਾਕ ਚੱਕੀ ਫਿਰਦੇ ਤਾਂ ਗੱਲ ਨਹੀਂ ਬਾਤ ਨਹੀਂ, ਆਹ ਕੰਮ ਆ ਸਹੀ। ਨਾਲੇ ਐਕਸਰਸਾਈਜ਼ ਹੋਈ ਨੇ ਬਾਹਾਂ ਦੀ, ਮੋਢਿਆਂ ਦੀ, ਦੇਖ ਆਮ ਨਾਲੋਂ ਵੱਧ ਬਦਲ ਫੁੱਲਣਗੇ ਹਨਾ।
ਹਾਂਜੀ ਬਿਲਕੁਲ ਜੀ, ਬੜਾ ਫਰਕ ਪੈਂਦਾ ਇਹਨਾਂ ਦਾ, ਬੱਚੀਆਂ ਦੇ ਕੱਦ ਕਾਠ ਆਮ ਨਾਲੋਂ ਜ਼ਿਆਦਾ ਹੁੰਦੇ ਗੱਤਕੇ ਵਾਲਿਆਂ ਦੇ।
ਹਾਂ, ਆਮ ਨਾਲੋਂ ਵੱਧ ਵਿਕਾਸ ਹੋਊ ਇਹਨਾਂ ਦਾ। ਹੁਣ ਵੀ ਕਿਹੜਾ ਆਊ ਵੀ ਅੱਗੇ?
ਚਲੋ ਚਲੋ ਚਲੋ।
ਚਲੋ ਜੀ, ਇੱਕ ਟੀਟੀ ਸੁਧਾਰ ਵੀ ਹੁੰਦਾ ਹਨਾ, ਟੀਟੀ ਸੁਧਾਰ।
ਹਾਂਜੀ ਬਿਲਕੁਲ। ਅ ਗੋਪਾ ਠੀਕ ਸਰਦਾਰ।
ਹਾਂ, ਆ ਦੇਖੋ ਵੀ ਇਹ ਗੋਲੇ ਹੋ ਗਏ।
ਹੂੰ ਹੂੰ ਲਾ ਦੇ, ਲਾ ਦੇ, ਲਾ ਦੇ।
ਇਹ ਇਹ ਖੰਡਾ ਆ ਗਿਆ।
ਇਹ ਅ, ਸੈਫ।
ਸੈਫ, ਸੈਫ ਸੈਫ ਇੱਕ ਬਹੁਤ ਇਤਿਹਾਸਕ ਸੈਫ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਪਈ ਆ, ਅਕਸਰ ਤੁਸੀਂ ਦਰਸ਼ਨ ਕਰਦੇ ਹੋਵੋਗੇ, ਜਿਹੜੀ ਕਿ ਬਹਾਦਰ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੀ ਸੀ।
ਹਾਂਜੀ ਹਾਂਜੀ ਬਿਲਕੁਲ।
ਹਾਂ ਦੇਖੋ, ਇਹ ਚੀਜ਼ਾਂ ਇਤਿਹਾਸਕ ਚੀਜ਼ਾਂ, ਸ਼ਸਤਰਾਂ, ਹਰ ਸ਼ਸਤਰ ਦੇ ਮਗਰ ਕੋਈ ਨਾ ਕੋਈ ਇਤਿਹਾਸ ਜੁੜਿਆ। ਆਹ ਟੀਟੀ ਸੁਧਾਰ ਆ ਗਿਆ, ਇਹ ਮਤਲਬ ਜਿਹਦੇ ਵੱਜੂਗਾ ਦੋ ਥਾਵਾਂ ਤੇ ਸੱਟ ਵੱਜੂ।
ਹਾਂਜੀ ਬਿਲਕੁਲ।
ਹੂੰ, ਇੱਕ ਨਾਲ ਕਈ ਕਮਾਲ ਹੁੰਦੇ ਆ ਇਹ ਚੀਜ਼ ਦੇ ਨਾਲ। ਹਾਂ ਦੇਖ ਲੈ,
ਡਾਂਗ ਦਾ ਪਾਣੀ।
ਵਾਹ ਜੀ ਵਾਹ। ਇਹਦੇ ਵਿੱਚ ਦੋ ਚੱਕਰ ਆ ਗਿਆ ਤੇ ਨਾਲ ਦੋ ਤਲਵਾਰਾਂ ਹਨਾ ਰਾਜੇ।
ਹਾਂਜੀ।
ਆ ਚੱਕਰ ਆ ਗਿਆ, ਦੇਖਿਓ ਕਿਰਾ।
ਵਾਹ ਜੀ ਵਾਹ, ਕਮਾਲ ਕਮਾਲ।
ਡਾਂਗ ਦਾ ਪਾਣੀ। ਹਾਂ
ਇਹਦੇ ਬਾਅਦ ਚ ਸੋਟੀਆਂ,
ਹਾਂਜੀ, ਇਹ ਡਾਂਗ ਦਾ ਪਾਣੀ ਆ, ਮਤਲਬ ਜਿਵੇਂ ਯੁੱਧ 'ਚ ਆਪਾਂ ਕਿਵੇਂ ਸਾਰਿਆਂ ਦਾ ਘੇਰਾ ਕਿਵੇਂ ਤੋੜੀਦਾ।
ਅੱਛਾ, ਇਹਦੇ ਨਾਲ ਦੱਸਿਆ ਜਾਊਗਾ।
ਹਾਂਜੀ, ਇਹ ਇੱਕ ਵਾਰੀ ਡੈਮੋ ਦੇਣਗੇ ਤੁਹਾਨੂੰ।
ਹੂੰ, ਜੀ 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 ਜੀ। ਆਹ ਦੇਖੋ, ਇਹ ਦੋ ਤਲਵਾਰਾਂ ਵਾਲਾ ਆ ਗਿਆ ਵੀ।
ਫੜੋ ਫੜੋ ਰਾਜੇ।
ਕਰਨ ਡਾਂਗ ਪਾਣੀ ਚ।
ਹੂੰ, ਆਹ ਦੇਖਿਓ ਕਿਰਾ,
ਚੱਲ ਪਰ ਅੱਗੇ ਆ। ਇੱਕ ਦਿਨ ਇੱਧਰ।
ਇਹ ਆ ਗਿਆ ਘੇਰਾ ਤੋੜਨ ਵਾਲੀ ਗੱਲਬਾਤ।
ਹਾਂਜੀ
ਹਾਂ, ਵਿਚਾਲੇ ਇੱਕ ਤੇ ਚਾਰੇ ਪਾਸੇ ਜੋ ਘੇਰਾ ਪਿਆ ਹੋਵੇ ਤਾਂ ਕਿਵੇਂ ਡਿਫੈਂਸ ਕਰਨਾ ਹਨਾ।
ਹਾਂਜੀ,
ਹੂੰ, ਆਹ ਦੇਖੋ, ਆ ਰਿਹਾ ਗੋਪੀ ਵੀਰੇ ਸਹੀ? ਹਾਂ, ਆਹ ਦੇਖਿਓ ਕਿਰਾ, ਲੈ
ਅੱਗੇ ਚਲੋ।
ਇਹ ਦੇਖੋ।
ਨਹੀਂ ਜਾ।
ਨਾਗਣੀ ਆਈ ਨਹੀਂ? ਫਾਈਟ ਫਾਈਟ ਕਰਨੀ ਹੈ ਕੋਈ?
ਚਲੋ ਜੀ ਅੱਗੇ।
ਕੀ ਹੋ ਗਿਆ?
ਸ਼ਸਤਰ ਕਾਫੀ ਆ ਤੁਹਾਡੇ ਕੋਲੇ ਹਨਾ। ਇਹ ਫਿਰ ਤੁਸੀਂ ਸਿੱਖਿਆ ਕਿੱਥੋਂ ਲਈ?
ਹਾਂਜੀ, ਅਸੀਂ ਵੀਰ ਜੀ ਉਦੋਂ ਜਦੋਂ ਇੱਥੇ ਦੋ ਹਜ਼ਾਰ ਗਿਆਰਾਂ ਵਿੱਚ ਨਾ ਪਹਿਲਾਂ ਗੱਤਕਾ ਗਰੁੱਪ ਹੀ ਸ਼ੁਰੂ ਹੋਇਆ ਸੀ, ਪਹਿਲਾ ਕੁੜੀਆਂ ਦਾ ਗੱਤਕਾ ਗਰੁੱਪ ਸੀ ਇਹ, ਤੇ ਉਹਦੇ ਵਿੱਚ ਉਦੋਂ ਵੀਰ ਜੀ ਇੰਦਰਜੀਤ ਸਿੰਘ, ਉਹ ਜਿਹੜੇ ਇੱਥੋਂ ਦੇ ਸੰਚਾਲਕ ਵੀ ਆ, ਤੇ ਉਹ ਉਹ ਸਿੱਖਿਅਤ ਸੀ, ਉਹਨਾਂ ਨੇ ਕੁੜੀਆਂ ਨੂੰ ਸਿਖਾਉਣਾ ਉਹਨਾਂ ਨੇ ਸ਼ੁਰੂ ਕੀਤਾ ਸੀ।
ਜੀ ਜੀ ਜੀ। ਅੱਛਾ, ਉੱਥੋਂ ਸਿੱਖਿਆ।
ਵੈਸੇ ਕੁੜੀਆਂ ਨੂੰ ਇਕੱਲਿਆਂ ਨੂੰ ਕੋਈ ਸਿਖਾਉਂਦਾ ਨਹੀਂ ਆ।
ਹੂੰ, ਨਹੀਂ ਬਿਲਕੁਲ ਜਮਾ ਸਹੀ ਆ। ਤੇ ਇਹ ਮਤਲਬ ਕਿ ਕਿਸੇ ਨੇ ਸਮਾਗਮਾਂ ਤੇ, ਧਾਰਮਿਕ ਸਮਾਗਮਾਂ ਤੇ ਲਿਜਾਣੇ ਹੋਣ ਜਾਂ ਨਗਰ ਕੀਰਤਨ ਤੇ, ਉਵੇਂ ਵੀ ਟੀਮ ਭੇਜ ਸਕਦੇ ਹੋ?
ਬਿਲਕੁਲ ਜੀ ਬਿਲਕੁਲ, ਸਾਰੀਆਂ ਥਾਵਾਂ ਤੇ ਜਾਂਦੇ, ਵਿਆਹਾਂ ਤੇ ਵੀ ਜਾਂਦੇ ਆ, ਵਿਆਹਾਂ ਤੇ ਜਾਂ ਘਰੇ ਕਿਸੇ ਦੇ ਕੋਈ ਪ੍ਰੋਗਰਾਮ ਆ।
ਹਾਂ, ਦੇਖੋ ਵਿਰਾਸਤੀ ਚੀਜ਼ ਆ ਜੀ, punjab 'ਚ ਉੱਥੇ ਲੋੜ ਹੈਗੀ ਆ ਇਹ, ਬਿਲਕੁਲ ਇਹ ਵਿਰਾਸਤ ਆ ਆਪਣੀ।
ਬਿਲਕੁਲ ਜੀ ਬਿਲਕੁਲ।
ਹੂੰ, ਇਹ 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 ਕੀ ਚੀਜ਼ ਆ?
ਇਹ ਮਰੱਟੀਆਂ।
ਮਰੱਟੀਆਂ।
ਹਾਂਜੀ
ਇਹ ਅੱਗ ਵੀ ਲਾ ਲੈਂਦੇ ਹੁੰਦੇ ਇਹਨਾਂ ਨੂੰ ਦੋਨੇ ਪਾਸੇ।
ਹਾਂਜੀ, ਇਹ ਇਸੇ ਚੀਜ਼ ਨੂੰ ਹੀ ਲਾਉਂਦੇ ਹੁੰਦੇ ਆ।
ਹਾਂ ਬਿਲਕੁਲ, ਉਹ ਅੱਗ ਉਹ ਵੀ ਦਿਖਾਵਾਂਗੇ ਤੁਹਾਨੂੰ। ਆਦਾ ਚੱਕਰ ਆ ਗਿਆ, ਲੈ ਆਓ ਤਾਂ ਸੱਟਣ ਵਾਲਾ ਕਰਤੱਬ ਆ ਗਿਆ ਇਹ। ਹੂੰ, ਦੇਖੋ ਵੀ ਹਰ ਚੀਜ਼ ਦਾ ਨਾ ਕੋਈ ਮਤਲਬ ਸੀਗਾ, ਮੀਨਿੰਗ ਸੀ।
ਹਾਂ, ਲਾ ਦੋ ਲਾ ਦੋ ਲਾ ਦੋ। ਕਿਰਪਾਨ ਦਾ ਪਾਣੀ, ਕਿਰਪਾਨ ਦਾ ਪਾਣੀ ਰਾਜੇ।
ਹਾਂ ਲੈ
ਫੜੋ ਫੜੋ ਫੜੋ, ਸਾਰੇ ਮਿੰਟ ਮਾਰੋ।
ਅੰਸ਼, ਇੱਕ ਚੀਜ਼ ਅੱਗੇ ਹੋਰ ਲੈ ਦੇ ਪਰਮ।
ਵੀ ਸਟੈਮਨਾ ਬਹੁਤ ਆ ਵੀ, ਬਹੁਤ ਕਮਾਲ, ਕਿਉਂਕਿ ਹਰ ਬੱਚਾ ਮੈਂ ਕਹਿੰਦਾ ਦੂਜੀ ਤੀਜੀ ਟਰਨ ਉਹਦੀ ਆ ਰਹੀ ਆ,
ਚਲੋ ਚਲੋ ਚਲੋ। ਬਿਲਕੁਲ ਜੀ, ਜਿਹੜੇ ਇਸ ਵਾਰ ਨਵੇਂ ਸੈਸ਼ਨ ਤੇ ਆਏ, ਕਿਉਂਕਿ ਗੱਤਕੇ 'ਚ ਬੱਚੇ ਨੂੰ ਤਿਆਰ ਹੁੰਦੇ ਘੱਟੋ ਘੱਟ ਡੇਢ ਸਾਲ ਲੱਗ ਜਾਂਦਾ, ਇੰਨੀ ਜ਼ਿਆਦਾ ਮਿਹਨਤ ਲੱਗਦੀ ਇਸ ਚੀਜ਼ ਤੇ।
ਲੱਗ ਜਾਂਦਾ ਲੱਗ ਜਾਂਦਾ, ਬਿਲਕੁਲ ਬਿਲਕੁਲ।
ਚਲੋ ਚਲੋ ਚਲੋ
ਅੱਗੇ ਕੌਣ ਆਊਗਾ ਬਈ? ਹਾਂ, ਦੋ ਹਮਲਾਵਰ ਇੱਕ ਰੱਖਿਅਕ।
ਚਲੋ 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 ਚਲੋ।
ਅੱਗੇ ਟਰਾਈ।
ਸਹੀ ਆ, ਅੰਦਾਜ਼ਾ ਲੱਗ ਹੀ ਗਿਆ ਹੋਊਗਾ ਵੀ ਗਰਮੀ ਕਿੰਨੀ ਆ ਤੇ ਬੱਚਿਆਂ ਨੇ ਪਰਫਾਰਮ ਬਹੁਤ ਕਮਾਲ ਕੀਤਾ, ਬਹੁਤ ਕਮਾਲ ਕੀਤਾ ਵੀ ਜਿਉਂਦੇ ਰਹੋ ਪੁੱਤਰੋ। ਤੇ ਗੱਲ ਹੈਗੀ ਆ ਇਹ ਰਾਜੀ ਕਿਵੇਂ ਫਿਰ ਕਿੰਨਾ ਚਿਰ ਹੋ ਗਿਆ ਸਿੱਖਦਿਆਂ ਨੂੰ? ਨਾਂ ਦੱਸ ਦਿਓ ਪਹਿਲਾਂ ਤਾਂ।
ਮੇਰਾ ਨਾਮ ਗੁਰਪ੍ਰੀਤ ਕੌਰ ਆ ਅਤੇ ਮੈਂ ਪਿਛਲੇ ਸੱਤ ਸਾਲਾਂ ਤੋਂ ਇੱਥੇ ਰਹਿੰਦੀ ਪਈ ਹਾਂ।
ਅੱਛਾ ਅੱਛਾ, ਕੀ ਕੀ ਸਿੱਖਿਆ ਫਿਰ ਹੁਣ ਪੁੱਤ ਤੁਸੀਂ?
ਮੈਂ ਇੱਥੇ ਰਹਿ ਕੇ ਗੱਤਕਾ, ਕੀਰਤਨ, ਕੰਪਿਊਟਰ ਅਤੇ ਰਸ ਰਸੋਈ ਵਗੈਰਾ ਦੇ ਸਾਰੇ ਕੰਮ ਸਿੱਖੇ ਆ।
ਤੇ ਕਿਹੜੀ ਕਲਾਸ ਚੋਂ?
ਮੈਂ ਹੁਣ ਪਲੱਸ ਟੂ 'ਚ।
ਪਲੱਸ ਟੂ ਚੋਂ। ਮਤਲਬ ਮੁਕੰਮਲ ਹੀ ਹੋ ਗਿਆ ਪਲੱਸ ਟੂ ਕਰਦਿਆਂ ਕਰਦਿਆਂ ਹਨਾ, ਸਾਰਾ
ਹਾਂਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਕੁਝ ਸਿੱਖ ਲਿਆ। ਇਹ ਕਿੱਥੇ ਜਵਾਕ ਨੇ ਸੋਚਣਾ ਹੁੰਦਾ ਵੀ ਪਲੱਸ ਟੂ ਕਰਨ ਤੋਂ ਬਾਅਦ ਹੁਣ ਗਾਂਹ ਸਿੱਖਣ ਦਾ ਸੋਚਣਾ, ਤੇ ਇਹਨੇ ਸਾਰਾ ਸਿੱਖ ਲਿਆ, ਇਹ ਤਾਂ ਦੁਨੀਆ ਤੋਂ ਦੋ ਕਦਮ ਅੱਗੇ ਹੋਵੇ ਨਾ ਤਾਂ ਹੋਰ ਕੀ ਹੋਊਗੀ।
ਬਿਲਕੁਲ। ਹਾਂਜੀ, ਬਿਲਕੁਲ ਜੀ, ਬਿਲਕੁਲ।
ਹੈ ਇਹ ਵੱਡੀ ਗੱਲ। ਵਧੀਆ ਮਾਹੌਲ ਆਊ।
ਹਾਂਜੀ, ਵਧੀਆ ਜਿਵੇਂ ਪਰਿਵਾਰ।
ਘਰ ਦੇ ਘਰਦਿਆਂ ਦਾ ਕਿਵੇਂ ਰਿਸਪੌਂਸ ਆ, ਕੀ ਕਹਿੰਦੇ ਆ ਘਰ ਦੇ?
ਹਾਂਜੀ। ਘਰ ਦੇ ਤਾਂ ਸਾਨੂੰ ਮਤਲਬ ਕਿ ਇਹ ਘਰ ਦਾ ਤਾਂ ਇਹ ਮਾਹੌਲ ਇੱਥੋਂ ਦਾ ਮਾਹੌਲ ਮਤਲਬ ਕਿ ਸਾਰਾ ਘਰ ਨਾਲੋਂ ਤਾਂ ਵੱਖਰਾ ਹੀ ਆ। ਅਤੇ ਬਾਕੀ
ਘਰੇ ਜਾਣ ਨੂੰ ਜੀ ਕਰਦਾ ਹੁੰਦਾ ਇੱਥੋਂ ਛੱਡ ਕੇ ਇੰਨੇ ਫਰੈਂਡ ਸਹੇਲੀਆਂ ਨਾਲ?
ਨਹੀਂ, ਜੀਅ ਤਾਂ ਨਹੀਂ ਕਰਦਾ ਹੁੰਦਾ, ਪਰ ਕਈ ਵਾਰੀ ਘਰ ਦਾ ਤਾਂ ਜੀਅ ਕਰ ਪੈਂਦਾ ਨਾ ਕਿ ਤੁਸੀਂ ਆ ਜਾਓ, ਟਾਈਮ ਹੋ ਜਾਂਦਾ ਵਾ।
ਹਾਂ ਸਹੀ ਆ, ਸਹੀ ਆ, ਇਦਾਂ ਹੋ ਜਾਂਦਾ। ਮਤਲਬ ਗੱਲ ਹੈਗੀ। ਰਾਜ ਕੀ ਨਾਂ ਤੁਹਾਡਾ ਤੇ ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਰਮਨਦੀਪ ਕੌਰ। ਮੈਨੂੰ ਅੱਠ ਨੌ ਸਾਲ ਹੋ ਗਏ ਇੱਥੇ ਰਹਿੰਦੀ ਨੂੰ।
ਅੱਛਾ, ਤੇ ਕੀ ਕੀ ਸਿੱਖ ਲਿਆ ਫਿਰ?
ਹਾਂਜੀ। ਗੱਤਕਾ, ਕੰਪਿਊਟਰ, ਸੰਥਿਆ, ਕੀਰਤਨ, ਸਪੀਚਿਸ ਬੋਲਣੀਆਂ, ਇਤਿਹਾਸ ਬੋਲਣਾ।
ਇਤਿਹਾਸ।
ਅੱਛਾ, ਮਤਲਬ ਭਾਸ਼ਣ ਕਰਨ ਜਾਂਦੇ ਜੋ ਮੁਕਾਬਲੇ ਹੁੰਦੇ ਆ ਹਨਾ, ਟੂਟਰ ਵੀ ਲੈ ਕੇ ਗਏ ਕਿਤੇ ਘੁੰਮਣ ਫਿਰਨ ਕਿਤੇ?
ਗੱਤਕੇ ਦੇ ਟੂਰ ਹੁੰਦੇ ਆ, ਕੀਰਤਨ ਦੇ ਟੂਰ ਹੁੰਦੇ, ਉੱਦਾਂ ਵੀ ਇਤਿਹਾਸਿਕ ਗੁਰਦੁਆਰਿਆਂ 'ਤੇ ਵੀ ਜਾਂਦੇ ਹਾਂ ਆਪਾਂ।
ਅੱਛਾ, ਉਹ ਹੁੰਦਾ
ਅਤੇ ਸਾਲ ਬਾਅਦ ਮਤਲਬ ਸਮਾਗਮ ਹੁੰਦਾ ਵਾ ਰਾਮਪੁਰ ਖੇੜਾ ਸਾਹਿਬ, ਉੱਥੇ ਵੀ ਜਾਂਦੇ ਬੱਚੇ ਸਾਰੇ।
ਹੂੰ
ਉੱਥੇ gurbani ਦਾ ਹੁੰਦਾ ਵਾ ਵੀ ਉੱਥੇ ਨਾਮ ਅਭਿਆਸ ਕਮਾਈ ਸਮਾਗਮ ਹੁੰਦਾ ਵਾ, ਅਤੇ ਉੱਥੇ ਹਫ਼ਤੇ ਦਾ ਹੁੰਦਾ ਵਾ, ਉੱਥੇ ਰਹਿ ਕੇ ਆਉਂਦੇ ਬੱਚੇ, ਸੇਵਾ ਕਰਦੇ।
ਜੀ, ਮਤਲਬ gurbani ਨਾਲ ਜੁੜਿਆ, ਵਿਰਸੇ ਨਾਲ ਜੁੜਿਆ, punjab ਨਾਲ ਜੁੜੀਆਂ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ, ਸਮਾਗਮ ਚੱਲਦੇ ਰਹਿੰਦੇ, ਤੁਸੀਂ ਤੁਰਦੇ ਰਹਿੰਦੇ ਹੋ, ਜਾਂਦੇ ਰਹਿੰਦੇ।
ਹਾਂਜੀ। ਹਾਂਜੀ।
ਬਹੁਤ ਵੱਡੀ ਗੱਲ ਆ। ਤਾਂ ਦਰਸ਼ਕੋ, ਬਹੁਤ ਤੁਹਾਨੂੰ ਚੰਗਾ ਲੱਗੂਗਾ, ਕਦੇ ਵਿਜ਼ਿਟ ਕਰਿਓ। ਧਰਮਕੋਟ ਕੋਈ ਦੂਰ ਨਹੀਂ, ਮੋਗੇ ਜ਼ਿਲ੍ਹੇ ਦੇ ਵਿੱਚ ਆ, ਮੇਨ ਰੋਡ ਆ ਜਾਂਦਾ ਵਾ, ਤਾਂ ਲੱਗੇ ਨੰਬਰ ਪਾ ਦਿਆਂਗੇ, ਫੋਨ ਕਰਕੇ ਵੀ ਆ ਸਕਦੇ ਹੋ। ਤਾਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਭੈਣੇ ਤੁਹਾਡਾ ਵੀ ਧੰਨਵਾਦ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ, ਮਿਹਰਬਾਨੀ, ਧੰਨਵਾਦ।